Indian Army! Indian Army! Indian Army! Hindustan! Hindustan!
Hindustan! Vande Vande!
Indian Army!
Indian army ਦੇ ਆਪਰੇਸ਼ਨ ਸਿੰਦੂਰ ਦੀ ਸਫਲਤਾ ਨੂੰ ਲੈ ਕੇ ਰਾਜਪੁਰਾ ਵਿੱਚ ਹਲਕਾ ਰਾਜਪੁਰਾ ਤੋਂ ਭਾਰਤੀ ਜਨਤਾ ਪਾਰਟੀ ਦੇ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੀ ਅਗਵਾਈ ਵਿੱਚ ਤਿਰੰਗਾ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦੇਸ਼ ਦੀ ਆਰਮੀ ਦੀ ਸ਼ਾਨ ਅਤੇ ਦੇਸ਼ ਨਾਲ ਪਿਆਰ ਕਰਨ ਵਾਲੇ ਲੋਕ ਇਸ ਤਿਰੰਗਾ ਰੈਲੀ ਵਿੱਚ ਸ਼ਾਮਲ ਹੋਏ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਅੱਜ ਅਸੀਂ ਜਿਹੜੀ ਇੰਨੇ ਸਾਡੀ ਇੰਡੀਅਨ ਆਰਮੀ ਨੇ ਜਿਹੜੀ ਆਪਰੇਸ਼ਨ ਸਿੰਦੂਰ ਜਿਹੜੀ ਜੇ- ਤੇ ਜਿੱਤ ਹਾਸਲ ਕੀਤੀ ਹੈ, ਕਾਮਯਾਬੀ ਹਾਸਲ ਕੀਤੀ ਹੈ, ਅਸੀਂ ਅੱਜ ਉਹਦੇ ਸਨਮਾਨ ਵਿੱਚ, ਉਹਨਾਂ ਦੇ ਸਨਮਾਨ ਵਿੱਚ ਤੇ ਉਹਨਾਂ ਦੇ ਅ, ਹੌਸਲਾ ਵਧਾਈ ਵਾਸਤੇ ਅੱਜ ਇਹ ਤਿਰੰਗਾ ਯਾਤਰਾ ਕੱਢ ਰਹੇ ਹਾਂ। ਤੇ ਇਸ ਦੇ ਨਾਲ ਹੀ ਅਸੀਂ ਮਾਨਯੋਗ ਪ੍ਰਧਾਨ ਮੰਤਰੀ ਦਾ ਵੀ ਇਹਦੇ 'ਚ ਧੰਨਵਾਦ ਕਰਦੇ ਹਾਂ, ਜਿਹੜਾ ਕਿ ਉਹਨਾਂ ਨੇ ਇੱਕ ਸਹੁੰ ਚੱਕੀ ਸੀ ਪ੍ਰਧਾਨ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਹੜਾ ਆਪਰੇਸ਼ਨ ਸਿੰਦੂਰ ਚਲਾਇਆ ਸੀ, ਮੈਂ ਆਪਣੀ ਭੈਣਾਂ ਦੇ ਸਿੰਦੂਰ ਦਾ ਮੈਂ ਬਦਲਾ ਲੈ ਕੇ ਰਵਾਂਗਾ। ਤੇ ਉਹਨਾਂ ਨੇ ਅ, ਅੱਜ ਦਿਖਾਤਾ, ਜੋ ਕਹਿੰਦੇ ਨੇ ਉਹ ਪੂਰਾ ਕਰਦੇ ਨੇ। ਅਸੀਂ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਵੀ ਧੰਨਵਾਦ ਕਰਦੇ ਹਾਂ। ਇਸ ਕਰਕੇ ਅਸੀਂ ਅ, ਤੇ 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 ਅਸੀਂ ਜਿਹੜੇ ਕਿ ਸਾਡੇ ਇਸ ਲੜਾਈ ਵਿੱਚ ਜਿਹੜੇ ਅ, ਸਾਡੇ ਅ, ਜਵਾਨ ਸ਼ਹੀਦ ਹੋਏ ਨੇ, ਤੇ ਉਹਨਾਂ ਨੂੰ ਵੀ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਜਗ੍ਹਾ ਪਹਿਲੇ ਵੀ ਇੱਕ ਯਾਤਰਾ ਕੱਢੀ ਗਈ ਸੀ ਦੋ ਚਾਰ ਦਿਨ ਪਹਿਲਾਂ, ਤਾਂ ਉਹਦੇ ਤੇ ਇਹਦੇ ਵਿੱਚ ਬਹੁਤ ਫਰਕ ਹੈ, ਇਸ ਨੂੰ ਕਿੱਦਾਂ ਦੇਖਦੇ ਹੋ?
ਉਹ ਜ- ਦੇਖੋ, ਹਰੇਕ ਨਾਗਰਿਕ ਦਾ ਫਰਜ਼ ਹੈ, ਜਿਹੜਾ ਵੀ ਦੇਸ਼ ਦਾ ਨਾਗਰਿਕ ਆ ਉਹਦਾ ਫਰਜ਼ ਹੈ ਵੀ ਅਸੀਂ ਇਹ ਇਹ ਤਿਰੰਗਾ ਯਾਤਰਾ ਕੱਢੀਏ। ਐਵੇਂ ਤਾਂ ਮੈਂ ਕਹਿੰਦਾ ਹਰੇਕ ਨਾਗਰਿਕ ਨੂੰ ਕੱਢਣੀ ਚਾਹੀਦੀ ਹੈ, ਜਿਹੜੀ ਉਹਨਾਂ ਨੇ ਵੀ ਕੱਢੀ ਹੈ।
ਕਿੱਥੋਂ ਤੋਂ ਕਿੱਥੋਂ ਤੱਕ ਜਾਏਗੀ?
ਇਹ ਅਸੀਂ ਹੁਣ ਇੱਥੋਂ ਆਪਣੇ ਦਫ਼ਤਰ ਤੋਂ ਸ਼ੁਰੂ ਕਰ ਰਹੇ ਹਾਂ, ਟਾਹਲੀ ਵਾਲਾ ਚੌਕ ਤੋਂ, ਇੱਥੋਂ ਬਾਜ਼ਾਰ ਵਿੱਚੋਂ ਜਾ ਕੇ ਟਾਹਲੀ ਵਾਲਾ ਚੌਕ ਤੇ ਖਤਮ ਕਰ ਦਾਂਗੇ।
ਕੀ ਕਹਿਣਾ ਚਾਹੋਗੇ, ਇੰਨੇ ਇਕੱਠ ਦੇ ਲੋਕ ਤੁਹਾਡਾ ਸਮਰਥਨ ਦੇਣ ਆਏ ਆ ਤੇ
ਚਲੋ, ਇਹ ਮੈਂ ਤਾਂ ਪਹਿਲਾਂ ਹੀ ਅਨਾਉਂਸ ਕੀਤਾ ਹੈ, ਹੁਣ ਬੋਲਿਆ ਵੀ ਹਾਂ ਵੀ ਇਹ ਕੋਈ ਇੱਕ ਪਾਰਟੀ ਦੀ ਇਹ ਤਿਰੰਗਾ ਯਾਤਰਾ ਨਹੀਂ ਹੈ, ਇਹ ਹਲਕਾ ਰਾਜਪੁਰਾ ਦੇ ਲੋਕਾਂ ਦੀ ਤਿਰੰਗਾ ਯਾਤਰਾ ਹੈ। ਤੇ ਅੱਜ ਦਿਖ ਰਿਹਾ ਵੀ ਸਾਡੇ ਲੋਕਾਂ ਨੂੰ, ਹਲਕਾ ਰਾਜਪੁਰਾ ਦੇ ਲੋਕਾਂ ਨੂੰ ਕਿੰਨਾ ਕੁ ਆਪਣੇ ਦੇਸ਼ ਨਾਲ ਪਿਆਰ ਹੈ।
ਤੇ ਜ਼ਿਆਦਾਤਰ ਅ, ਜਗ੍ਹਾ ਹੀ ਇੱਕ ਪਾਰਟੀ ਦੇ ਬੰਦੇ ਨਜ਼ਰ ਆ ਰਹੇ, ਸਾਰੀ ਪਾਰਟੀ ਦੇ ਬੰਦੇ ਨਹੀਂ।
ਨਹੀਂ, ਦੇਖੋ, ਸਾਰੀ ਪਾਰਟੀ ਦੇ ਬੰਦੇ, ਅਸੀਂ ਤਾਂ ਖੁੱਲ੍ਹਾ, ਮੈਂ ਉਹਦੇ 'ਚ ਕਿਹਾ ਆਪਣੇ ਦ- ਤੋਂ ਇਹਦੇ 'ਚ ਫੇਸਬੁੱਕ ਤੇ ਵੀ ਪਾਇਆ, ਮੀਡੀਆ 'ਚ ਵੀ ਦਿੱਤਾ ਵੀ ਤੁਸੀਂ ਸਾਰੇ ਇੱਥੇ ਆਓ, ਕੋਈ ਇੱਕ ਪਾਰਟੀ ਦੇ ਬੰਦੇ ਨਹੀਂ ਹੈ, ਸਾਰੇ ਰਾਜਪੁਰਾ, ਸਾਰੇ ਆ ਸਾਰੇ ਸ਼ਹਿਰ ਵਾਸੀ ਹੈ। ਤੇ ਬਾਕੀ ਮੈਂ ਸਾਰਿਆਂ ਨੂੰ ਅਪੀਲ ਕੀਤੀ ਹੈ। ਬਾਕੀ ਕੋਈ ਇਹ ਸਮਝਦਾ ਵੀ ਮੈਂ ਇਸ ਪਾਰਟੀ ਦਾ ਬੰਦਾ, ਉਹ ਗਲਤ ਹੈ ਬੰਦਾ।
Indian Army! Indian Army! Indian Army! Hindustan! Hindustan!
Hindustan! Vande Vande!
Indian Army! Hindustan! Hindustan! Hindustan!